ਲੈ ਵੀ ਮਿੱਤਰੋ, ਰੇੜਾ ਤੁਰ ਪਿਆ ਗੁਰਦੁਆਰੇ। ਆਵੇ ਜਵਾਕ ਬੈਠੇ ਸਾਡੇ, ਚੱਲੇ ਲੰਗਰ ਖਾਣ। ਟਾਈਮ ਹੋ ਗਿਆ 7:30 ਦਾ। ਹਾਂ, ਇੱਥੋਂ ਸਵਾਰੀਆਂ ਹੋਰ ਚੱਕਣੀਆਂ। ਘੋਪਾ ਬਾਈ ਨੇ ਇੱਥੇ ਬੈਠ ਕੇ ਜਾਣਾ ਪਊ ਹੁਣ ਇੱਥੇ। ਹੈਂ, ਪੈਟਰੋਲ ਨਾਲ ਹੀ। ਠੀਕ ਆ, ਚਲੋ ਜੀ।
ਇਹ ਪੁੱਤਰ ਇੱਥੇ ਪੈਣੀ ਨਹੀਂ ਕਿਸੇ।
ਨਾਲ ਸਮਾਨ ਹੋਰ ਵੀ ਲੱਦਣਾ ਤੇ ਰੇੜਾ ਪੂਰਾ ਫੁੱਲ ਸਾਡਾ। ਅੱਜ ਲੇਟ ਆਇਆ ਬਾਈ, ਕਿਉਂਕਿ ਇਹਨੇ ਨਾ ਰੇੜਾ ਬਣਵਾਇਆ ਅੱਜ, ਤਾਂ ਕਰਕੇ ਲੇਟ ਹੋ ਗਿਆ ਅੱਜ। ਚਲੋ ਲਿਆਓ ਫਿਰ ਕੱਢ ਕੇ ਬੰਦਿਆਂ ਨੂੰ ਛੇਤੀ। ਹਾਂ, ਦੱਸ, ਬੋਲ। ਧੱਕਾ ਧੁੱਕਾ ਲਾਉਣਾ ਉੱਥੇ ਉੱਤਰ ਜਾਊ, ਕੋਈ ਨਹੀਂ, ਮੈਂ ਫਿਰ ਚੱਲਣਾ ਪਹਿਲਾਂ ਹੀ। ਅੱਜ ਲਾਈਟਾਂ ਲੂਟਾਂ ਲਵਾ ਕੇ ਲਾਇਆ, ਵੇਖੋ ਕਿਉਂ ਸਿਰਾ ਕੰਮ ਬਣਾਤਾ। ਰੱਸਾ ਪਾਉਣ ਲੱਗਿਆ, ਭਾਰ ਹੋ ਜਾਂਦਾ ਬਾਹਲਾ, ਇਹ ਨਾ ਹੋਵੇ ਵੀ ਡਾਲਾ ਟੁੱਟ ਜਾਵੇ। ਸਹੀ ਬਣਾ, ਪਾ ਦੇ, ਪਾ ਦੇ ਰੱਸਾ। ਲੈ ਵੀ ਰੇੜੇ ਨੂੰ ਲਾਉਣਾ ਪੈਣਾ ਵਾ ਧੱਕਾ ਉੱਥੋਂ, ਜਿੱਥੇ ਨਵਾਂ ਬਣਿਆ ਪੁਲ ਜਾਂ, ਤਾਂ ਕਰਕੇ। ਤੇ ਉਹਦਾ ਮਗਰ ਆਵੇ ਰੇੜਾ। ਉਹ ਵੇ, ਉਹ ਜਾਂਦਾ ਕੁੱਤਾ ਸਾਡੇ ਨਾਲ। ਆ ਚੱਲਿਆ ਸਾਡਾ ਰੇੜਾ। ਆਈ ਦੀ ਤਾਂ ਆਈ ਲਾਈਟ ਸਾਡੇ ਰੇੜੇ ਦੀ ਲੱਗ ਗਈ ਅੱਗੇ। ਕੱਲ ਦੋ ਦਿਨ ਅਸੀਂ ਨਾ ਮੋਬਾਈਲ ਦੀ ਲਾਈਟ ਜਗਾ ਕੇ ਜਾਂਦੇ ਰਹੇ ਆਂ। ਇੱਕ ਦਿਨ ਤਾਂ ਬੈਟਰੀ ਸੀ, ਅੱਜ ਬਣਵਾ ਕੇ ਲਿਆਂਦੀ ਆ, ਲਾਈਟਾਂ ਲੂਟਾਂ ਲਵਾ ਕੇ। ਇਹਨੇ ਨਹੀਂ ਜਾਣਾ, ਨਾਲ ਹੀ ਜਾਊ ਇਹ ਤਾਂ, ਲੰਗਰ ਛਕ ਕੇ ਆਊ ਇਹ ਵੀ। ਆਵੇ। ਬਾਕੀ ਆ ਵੇਖੋ ਬੈਠੀ ਸੰਗਤ। ਲੈ ਵੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਨ। ਲੈ ਵੀ। ਖਿੱਚ ਦੇ, ਇੱਕ ਮੂਹਰੇ ਵੀ ਬਿਠਾਇਆ ਹੋਵੇ। ਪਹੁੰਚ ਗਏ ਆਂ ਗੁਰਦੁਆਰਾ ਸਾਹਿਬ। ਰੇੜਾ ਸਾਡਾ ਪਹੁੰਚ ਚੁੱਕਿਆ। ਸੰਗਤ ਅੱਜ ਬਹੁਤ ਹੋ ਗਈ, ਅੱਜ ਦੀਵਾਨ ਲੱਗੇ ਹੋਏ ਆ। ਇੱਥੇ ਹੀ ਲਾ, ਹਾਂ, ਸਾਈਡ ਤੇ। ਫਿਰ ਹੁਣ ਪਿਛਾਂਹ ਨੂੰ ਆਊਗਾ। ਲੈ ਵੀ ਮਿੱਤਰੋ ਪਿਆਰੋ, ਵੀ ਰੇਹੜਾ ਖਾਲੀ ਤੇ ਚਲੋ ਵੀ ਬਾਕੀ ਸੰਗਤਾਂ ਗਈਆਂ ਸੀ, ਰਹਿ ਕੇ ਇੰਨੇ ਕੁ ਤੇ ਆਪਾਂ ਵੀ ਚੱਲੀਏ। ਚੱਲ ਵੀ ਗੋਪਿਆ ਚੱਲੀਏ। ਆਇਆ। ਚੱਪਲਾਂ ਘਰੇ ਹੀ ਲਾਹ ਆਇਆ ਕਰ। ਚੱਲ ਆਇਓ, ਚੱਲੀਏ। ਆਇਓ। ਲੈ ਵੀ ਗੁਰਦੁਆਰਾ ਸਾਹਿਬ।
ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ।
ਜਿਤ ਘਟ ਨਾ ਉਪਜੈ, ਊਠ ਮਰੈ ਜਨ ਸੋਏ। ਜਿਤ ਘਟ ਨਾ ਉਪਜੈ।
ਤੇਰੀ ਯਾਦ ਵਿੱਚ
ਚਲੋ ਰੇਹੜਾ ਆਪਣਾ ਤਿਆਰ ਹੋ ਗਿਆ ਤੇ ਚੱਲੀਏ। ਚਲੋ ਜੀ। ਲੈ ਵੀ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਚੱਲ, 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 ਚੱਲ। ਲੈ ਵੀ ਸਾਡਾ ਰੇਹੜਾ ਚੱਲ ਪਿਆ। ਦਿਖਦਾ ਸਹੀ? ਡਰਾਈਵਰ ਵੀ ਦਿਖਾ ਦਈਏ।
ਚਾਨਣੇ ਜੇ ਬਣੂ ਵਧੀਆ। ਸਾਰੀ ਫੋਟੋ ਆ।
ਸਾਰੀ ਫੋਟੋ ਆ ਗਈ।
ਹਾਂ, ਅਰੇ, ਇਹ ਵੀਡੀਓ।
ਸਹੀ ਹੈ।
ਕਈ ਦੁਨੀਆ ਦਾ ਮਟੀਰ ਖਾਨਾ ਜਾਂ ਤਾਂ ਭੈਣ ਦੇਣਾ ਨਾ।
ਹਾਂ।
ਤਾਂ ਇਹ ਗਿਰਿਆ ਹੋਇਆ ਕੁੜੀ ਆ। ਐ ਨੀ ਮਹਾਰਾਜ ਦੇ ਘਰੇ ਚੱਲੇ ਨਹੀਂ ਨਾ, ਸਮਝਦੇ ਨੀ ਮਹਾਰਾਜ ਦੇ ਘਰੇ ਆਣ ਕੇ ਕੀ ਯਾਰ ਇੱਥੇ ਖੱਟ ਲੈਣਗੇ।
ਹਾਂ ਹਾਂ, ਚੱਲੇ ਸਮਝਦੇ ਨਹੀਂ ਲੋਕੀ ਕੋ ਪਿਆ। ਹੂੰ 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 ਹੂੰ। ਇਹ ਚੀਜ਼ ਨਹੀਂ ਨਾ ਲੋਕ ਸਮਝਦੇ।
ਸਾਲ ਬਾਅਦ ਆਉਂਦਾ ਮੇਲਾ ਮਹਾਰਾਜ ਦਾ,
ਸਹੀ ਗੱਲ ਆ। ਗੱਡੀ
ਉਹੋ ਜਿਹੀਆਂ ਕਰਨੀਆਂ ਭਰਨੀਆਂ ਪੈਂਦੀਆਂ।
ਲਓ ਜੀ, ਗੱਡੀ ਲੰਘ ਲੈਣ ਦੇ। ਬੈਠ ਜਾ, ਬੈਠ ਜਾ। ਚੱਲ ਖੜੀ, ਚੱਲ ਖੜੀ, ਚੱਲ, ਨਹੀਂ ਡਿੱਗਦੀ। ਚਲੋ ਜੀ।
ਤਾਂ ਹੀ ਸੱਤੂ ਮਹਾਰਾਜ ਵੀ ਵੇਖਦਾ ਮਹਾਰਾਜ।